ਗੁਰੂਆਂ ਨੂੰ ਇਹ ਮਾੜਾ ਲਫ਼ਜ਼ ਬੋਲਿਆ, ਮੈਨੂੰ ਬੋਲਣ ਵਾਲਾ ਬੋਲਿਆ ਹੀ ਨਹੀਂਗਾ, ਇਹਨੇ ਬਹੁਤ ਮਾੜੇ ਲਫ਼ਜ਼ ਬੋਲੇ ਆ। ਚਲੋ ਮੈਂ ਤਾਂ ਸੁਣੇ ਨਹੀਂ, ਮੈਂ ਜੇ ਸੁਣਨੀ ਭੈਣ ਭਰਾਵਾਂ ਕੋ ਰਾਤ ਦੀ ਮੈਂ ਰੋਣ ਡਈ ਆ।
ਕਿੰਨਾ ਚਿਰ ਹੋ ਗਿਆ ਇਹਨੂੰ ਬਾਹਰ ਗਏ ਨੂੰ?
ਬਾਹਰ ਨੂੰ ਹੋਏ ਗਏ ਦਸ ਗਿਆਰਾਂ ਸਾਲ, ਪਤਾ ਨਹੀਂ, ਮੈਨੂੰ ਨਹੀਂ ਪਤਾ।
ਤੁਹਾਡੇ ਨਾਲ ਕੋਈ ਕੰਟੈਕਟ ਹੈਗਾ ਉਹਦਾ?
ਨਹੀਂ ਭਾਜੀ, ਨਾ
ਮੈਨੂੰ ਨਾ ਇਹ
ਹਾਂਜੀ ਹਾਂਜੀ ਆ।
ਘਰ ਵਾਲੀ ਉਦਾਂ ਪੇਕੇ ਰਹਿੰਦੀ ਉਹਦੀ, ਇੱਥੇ ਰਹਿੰਦੀ ਨਹੀਂ।
ਚਲੋ।
ਨਹੀਂ, ਉਹ ਨਹੀਂ ਬੋਲਦੀ।
ਕੋਈ ਗੱਲ ਨਹੀਂ, ਇਹਨੂੰ ਕਰਿਓ ਕੈਮਰਾ ਮਾੜਾ ਜਿਹਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਸੰਗਤ ਕੋ ਅਸੀਂ ਮਾਫੀ ਮੰਗਦੇ ਆ, ਕਿਉਂਕਿ ਜੋ ਲਫ਼ਜ਼ ਅਸੀਂ ਬੋਲੇ ਆ ਮਾਤਾ ਜੀ ਨੂੰ, ਸਾਨੂੰ ਬੋਲਣੇ ਨਹੀਂ ਸੀ ਚਾਹੀਦੇ। ਕਿਉਂ? ਇੱਥੇ ਸੇਕ ਵੱਜਾ ਇਹ ਸਾਰੀ ਕੌਮ ਦੇ। ਸਾਡੀ ਮਾਂ ਸਾਡੇ ਪਿਓ ਨੂੰ ਬਹੁਤ ਉਹਨੇ ਲਫ਼ਜ਼ ਮਾੜੇ ਬੋਲੇ ਆ। ਅਸੀਂ ਇਸ ਕਰਕੇ ਬੋਲਿਆ ਕਿ ਇਹ ਜਿਹੜੀਆਂ ਵੀਡੀਓ, ਇਹ ਜਿਹੜੀ ਸੋਸ਼ਲ ਮੀਡੀਆ ਤੇ ਵੀਡੀਓ ਜਾਣੀ ਉਹਦੇ ਕੋਲ ਜਾਣ, ਉਹਨੂੰ ਦੁਸ਼ਟ ਨੂੰ ਪਤਾ ਲੱਗੇ ਵੀ ਮਾਂ ਨੂੰ ਪਿਓ ਨੂੰ ਗਾਲ ਕੱਢਣ ਨਾਲ ਦਰਦ ਕੀ ਹੁੰਦਾ। ਬਸ ਬਾਕੀ ਇਹ ਮਾਤਾ ਸਤਿਕਾਰਯੋਗ ਨੇ, ਵੱਡੇ ਨੇ ਸਾਡੇ। ਇੱਕ ਜਿਹੜਾ ਮੈਸੇਜ ਦੇਣ ਕਰਕੇ ਉਹ ਲਫ਼ਜ਼ ਜਿਹੜੇ ਆ ਅਸੀਂ ਬੋਲੇ ਆ ਮਾਤਾ ਨੂੰ, ਉਹ ਬੰਦੇ ਨੂੰ, ਦੁਸ਼ਟ ਨੂੰ ਇੱਕ ਅਸੀਂ ਮੈਸੇਜ ਪਹੁੰਚਾਉਣ ਕਰਕੇ ਬੋਲੇ ਆ। ਬਾਕੀ ਸਾਡੀ ਕੋਈ ਇਹੋ ਜਿਹੀ ਭਾਵਨਾ ਮਨ ਦੇ ਵਿੱਚ ਨਹੀਂ ਸੀ ਤੇ ਇਸ ਕਰਕੇ ਅਸੀਂ ਸੰਗਤ ਕੋਲ ਇਸ ਚੀਜ਼ ਦੀ ਮਾਫੀ ਮੰਗਦੇ ਹਾਂ ਕਿ ਜਿਹੜੀ ਚੀਜ਼ ਦਾ ਜਿਹੜਾ ਲਫ਼ਜ਼ ਹੈ ਉਹ ਸਾਡੇ ਕੋਲ ਗਲਤ ਨਿਕਲੇ ਆ, ਪਰ ਨਿਕਲੇ ਇਸ ਕਰਕੇ ਕਿ ਉਸ ਬੰਦੇ ਨੂੰ ਪਤਾ ਲੱਗੇ ਕਿ ਜਦੋਂ ਪੰਥ ਦਾ, ਜਦੋਂ ਕੋਈ ਕੌਮ ਦਾ ਆਪਾਂ ਜਿਹੜਾ ਸਤਿਗੁਰ ਨੇ, ਸਾਡੇ ਸਤਿਕਾਰਯੋਗ ਪਿਤਾ ਜੀ ਨੇ, ਕੋਈ ਸਾਡੇ ਮਾਤਾ ਜੀ ਨੇ, ਉਹਨਾਂ ਬਾਰੇ ਕੋਈ ਗਲਤ ਲਫ਼ਜ਼ ਬੋਲਦਾ ਤੇ ਕਿੱਦਾਂ ਦਰਦ ਕੌਮ ਨੂੰ ਠੇਸ ਪਹੁੰਚਦੀ ਆ। ਇਸ ਕਰਕੇ ਅਸੀਂ ਮਾਤਾ ਜੀ ਨੂੰ ਜਿਹੜਾ ਉਹ ਲਫ਼ਜ਼ ਬੋਲੇ। ਭਾਈ ਸਾਹਿਬ ਬੋਲ ਸਕਦੇ ਹੋ?
ਹਾਂਜੀ। ਮੈਂ।